ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਦੋਸਤ ਗੁਰਸੇਵਕ ਸਿੰਘ Brar, Brar farming sehna khera ਤੋਂ। ਅੱਜ ਇੱਕ ਜਨਵਰੀ ਦੋ ਹਜ਼ਾਰ ਪੱਚੀ ਹੈ, ਨਵਾਂ ਸਾਲ ਜਿਹੜਾ ਸਟਾਰਟ ਹੋਇਆ ਹੈ, ਪਰ ਮੈਂ ਇਸ ਦਿਨ ਦੀਆਂ ਕੋਈ ਬਹੁਤੀਆਂ ਵਧਾਈਆਂ ਨਹੀਂ ਦੇਣੀਆਂ ਚਾਹੁੰਦਾ, ਕਿਉਂਕਿ ਸਾਡੇ ਜਿਹੜੇ ਕਿਸਾਨ ਆਗੂ ਸਰਦਾਰ ਡੱਲੇਵਾਲ ਸਾਹਿਬ ਹੈ ਜਿਹੜੇ, ਉਹ ਮਰਨ ਵਰਤ ਤੇ ਬੈਠੇ ਹੋਏ ਹੈ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਤੇ ਉਹ ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਜਿਹੜੀ ਜ਼ਿੰਦਗੀ ਤੇ ਮੌਤ ਦੀ ਜੰਗ ਸਾਡੇ ਕਿਸਾਨਾਂ ਲਈ ਲੜ ਰਹੇ ਹੈ, ਇੱਕ ਬਹੁਤ ਵੱਡੀ ਗੱਲ ਹੈ ਇਹ। ਤੇ ਅਪੀਲ ਕਰਦੇ ਹਾਂ ਵੀ ਸਾਰੇ ਹੀ ਕਿਸਾਨ ਵੀਰ, ਦੋਸਤ, ਭਰਾ, ਵਪਾਰੀ, ਹਰੇਕ ਬੰਦਾ ਉਹਨਾਂ ਦਾ ਸਾਥ ਦੇਵੇ। ਤੁਸੀਂ ਕੋਈ ਪੋਸਟ ਪਾ ਸਕਦੇ ਹੋ, ਕਿਸੇ ਨੂੰ ਸੁਨੇਹਾ ਲਾ ਸਕਦੇ ਹੋ, ਉੱਥੇ ਪਹੁੰਚ ਸਕਦੇ ਹੋ ਤੇ ਹੁੰਮ ਹੁਮਾ ਕੇ ਉਹਨਾਂ ਦੇ ਸਾਥ ਦੇ ਵਿੱਚ ਤੁਸੀਂ ਜਿੰਨਾ ਕੋਈ ਘਰੇ ਬੈਠਾ ਹੈ, ਕੋਈ ਉੱਥੇ ਪਹੁੰਚ ਸਕਦਾ, ਜੋ ਉਪਰਾਲਾ ਕਰ ਸਕਦੇ ਹੋ ਕਰਨਾ ਚਾਹੀਦਾ। ਤੇ ਸੈਂਟਰ ਦੀ ਸਰਕਾਰ ਨੂੰ ਸਾਡੀ ਬੇਨਤੀ ਹੈ ਵੀ ਕਿਸਾਨੀ ਡੁੱਬਦੀ ਜਾ ਰਹੀ ਹੈ, ਜੋ ਵੀ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਨੀਆਂ ਜਾਣ। ਖਾਸ ਕਰ ਐਮ ਐਸ ਪੀ ਦੀ ਜੇ ਆਪਾਂ ਗੱਲ ਕਰੀਏ ਤਾਂ ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਹੈਗਾ ਹੈਗਾ ਉਹ ਲਾਗੂ ਕੀਤਾ ਜਾਵੇ। ਤੇ ਕੋਈ ਸਾਡਾ ਕਾਹਦਾ ਨਵਾਂ ਸਾਲ ਹੈ ਜੀ ਕਿਸਾਨਾਂ ਦਾ, ਹਨਾ? ਜਦੋਂ ਸਾਡੇ ਕਹਿੰਦੇ ਹੁੰਦੇ ਆ ਜਿਹੜੀ ਕੌਮ ਦਾ ਜਰਨੈਲ ਹੀ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ ਹੋਵੇ, ਧਰਨਿਆਂ ਤੇ ਬੈਠਾ ਹੋਵੇ, ਉਹਨਾਂ ਦੇ ਕਾਹਦੇ ਨਵੇਂ ਸਾਲ ਹੁੰਦੇ ਆ। ਸੋ ਦੋਸਤੋ, ਜੋ ਜੀਤੋ ਜਿੰਨਾ ਪੂਰਾ ਆਇਆ ਜਾ ਸਕਦਾ ਹੈ ਤੇ ਉਹਨਾਂ ਦਾ ਸਾਥ ਦਿਓ ਜੀ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਅਗਲੀ ਵੀਡੀਓ।